ਇੱਥੇ ਸਾਰੇ ਹੀ ਫਿਰਕਿਆਂ ਦੇ, ਸਾਰੇ ਹੀ ਸੰਸਥਾਵਾਂ ਦੇ ਮਿੱਤਰ ਸੱਜਣ, ਜੋ ਪਹਿਲਗਾਮ ਦੇ ਵਿੱਚ ਦੋ ਦਿਨ ਪਹਿਲਾਂ ਅੱਤਵਾਦੀਆਂ ਵੱਲੋਂ ਇੱਕ ਕਾਇਰਾਨਾ ਹਮਲਾ।
ਜਿਹੜਾ ਉੱਥੇ ਸਪੈਸ਼ਲੀ ਜਦੋਂ ਜਾਨ ਲਿੱਤੀ ਗਈ ਹੈ, ਇਹ ਪੁੱਛ ਕੇ ਜਾਨ ਲਿੱਤੀ ਗਈ ਹੈ ਕਿ ਤੁਸੀਂ ਹਿੰਦੂ ਹੋ। ਸੋ ਇਹਦੇ ਉੱਪਰ ਮੈਂ ਇੱਕ ਟਿੱਪਣੀ ਦਊਂਗੀ ਕਿ ਸਾਡੇ ਭਾਈਚਾਰਕ ਸਾਂਝ ਦਾ ਜਿਹੜਾ ਘਾਣ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਅੱਜ ਜਿਵੇਂ ਜਿਵੇਂ ਅਸੀਂ ਇੱਥੇ ਇਕੱਠੇ ਹੋਏ ਹਾਂ, ਇੱਥੇ ਕੋਈ ਪਾਰਟੀ ਨਹੀਂ, ਇੱਥੇ ਕੋਈ ਧਰਮ ਨਹੀਂ।
ਹੱਤਿਆ ਕੀਤੀਆਂ ਗਈਆਂ ਨੇ, ਜਿਹੜੇ ਨਿਹੱਥੇ ਔਰ ਜਿਹੜੇ ਘੁੰਮਣ ਵਾਸਤੇ ਗਏ ਪਰਯਟਕ। ਦੇਖੋ, ਕਸ਼ਮੀਰ ਇੰਨਾ ਸੁੰਦਰ ਬਣਾ ਦਿੱਤਾ ਗਿਆ ਜਦ ਇਹ ਮੋਦੀ ਸਰਕਾਰ ਆਈ ਹੈ। ਮੈਂ ਵੈਸੇ ਉੱਦਾਂ ਟਿੱਪਣੀ ਨਹੀਂ ਕਰਨਾ ਚਾਹੁੰਦਾ, ਯਾਨੀ ਕਿ ਆਪਣੇ ਉਹਨਾਂ ਨੇ ਇੰਨਾ ਸਵਰਗ ਬਣਾਤਾ ਉਹਨੂੰ ਕਿ।
ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਅੱਤਵਾਦੀਆਂ ਵੱਲੋਂ ਬੇਗੁਨਾਹਾਂ ਨੂੰ ਕਤਲ ਕੀਤੇ ਜਾਣ ਦਾ ਰੋਪੜ ਦੇ ਵਿੱਚ ਵਿਰੋਧ ਕਰਦਿਆਂ ਕੈਂਡਲ ਮਾਰਚ ਕੱਢਿਆ ਗਿਆ। ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਸਮੇਤ ਵੱਖ-ਵੱਖ ਸਿਆਸੀ ਪਾਰਟੀਆਂ ਨੇ ਕੈਂਡਲ ਮਾਰਚ ਵੀ ਕੱਢਿਆ। ਇਸ ਦੌਰਾਨ ਅਕਾਲੀ ਦਲ, ਯੂਥ ਕਾਂਗਰਸ, ਭਾਜਪਾ, ਮੁਸਲਿਮ ਸੰਗਠਨਾਂ ਤੇ ਹੋਰ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਵੱਲੋਂ ਇੱਕ ਸਥਾਨ ਸ਼ਹੀਦ ਭਗਤ ਸਿੰਘ ਚੌਂਕ ਤੋਂ ਕੈਂਡਲ ਮਾਰਚ ਕੱਢਿਆ ਗਿਆ। ਇਸ ਦੌਰਾਨ ਇਹਨਾਂ ਲੋਕਾਂ ਨੇ ਅੱਤਵਾਦੀਆਂ ਨੂੰ ਫੜ ਕੇ ਮਿਸਾਲੀ ਸਜ਼ਾ ਦੇਣ ਦੀ ਮੰਗ ਕੀਤੀ ਤੇ ਪਾਕਿਸਤਾਨ ਨੂੰ ਇਸ ਦਾ ਜਵਾਬ ਦੇਣ ਦੀ ਗੱਲ ਕਹੀ। ਇਹਨਾਂ ਲੋਕਾਂ ਨੇ ਕਿਹਾ ਕਿ ਨਿਹੱਥੇ ਲੋਕਾਂ ਤੇ ਕੀਤਾ ਗਿਆ ਇਹ ਹਮਲਾ ਨਿੰਦਣਯੋਗ ਹੈ ਤੇ ਇਹ ਕਸ਼ਮੀਰ ਸਮੇਤ ਭਾਰਤ ਦੀ ਸ਼ਾਂਤੀ ਨੂੰ ਭੰਗ ਕਰਕੇ ਤੇ ਫਿਰਕੂ ਭਾਵਨਾਵਾਂ ਭੜਕਾ ਕੇ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਹੈ, ਜਿਸ 'ਚ ਅੱਤਵਾਦੀ ਕਾਮਯਾਬ ਨਹੀਂ ਹੋ ਸਕਣਗੇ।
ਇਹ ਹਾਲਾਤ ਪੈਦਾ ਹੋਏ ਨੇ ਪਾਕਿਸਤਾਨ ਦੇ ਵੱਲੋਂ, ਇਹ ਪਹਿਲੇ ਵੀ ਬਹੁਤ ਚੱਲਦੇ ਰਹੇ, ਲੇਕਿਨ ਐਤਕੀ ਸਾਡੀ ਸਿਕਿਉਰਿਟੀ ਤੇ ਮੈਂ ਸਮਝਦਾ ਵੀ ਇੰਟੈਲੀਜੈਂਸ ਏਜੰਸੀਆਂ ਦੀ ਫੇਲਿਅਰ ਹੈ। ਉੱਥੋਂ ਸਿਕਿਉਰਿਟੀ ਨਹੀਂ ਹਟਾਣੀ ਚਾਹੀਦੀ ਸੀ। ਜਦ ਪਤਾ ਵੀ ਲੱਖਾਂ ਬੰਦੇ ਜਾ ਰਹੇ ਹਨ, ਉਸ ਇਲਾਕੇ 'ਚ ਸਿਕਿਉਰਿਟੀ ਬਿਲਕੁਲ ਹਟਾ ਦਿੱਤੀ ਗਈ। ਇੰਨੇ ਸ਼ੋਰ ਹੋ ਗਿਆ ਵੀ ਕੋਈ ਘਟਨਾ ਨਹੀਂ ਵਾਪਰੇਗੀ। ਉਸ ਤੋਂ ਬਾਅਦ ਸਾਡੇ ਆਪਣੇ ਲੋਕਾਂ ਦਾ ਦੇਖ ਲਓ, ਉੱਥੇ ਇੰਨੇ ਬੰਦੇ ਮਾਰੇ ਗਏ, ਲੋਕੀ ਵਾਪਸ ਆਉਣਾ ਚਾਹੁੰਦੇ ਸਨ। ਹਵਾਈ ਜਹਾਜ਼ ਕੰਪਨੀਆਂ ਨੇ ਦੇਖੋ ਕੀ ਕੀਤਾ, ਚਾਲੀ ਚਾਲੀ ਪੰਜਾਹ ਹਜ਼ਾਰ ਦੀ ਟਿਕਟ ਕਰਤੀ। ਇਹ ਸਾਡੀ ਹੈ ਕਿਸ ਤਰ੍ਹਾਂ ਅਸੀਂ ਇਕੱਠੇ ਚੱਲ ਰਹੇ ਹਾਂ। ਕੁਛ ਲੁੱਟਣ ਤੇ ਲੱਗੇ ਹਨ, ਕਈਆਂ ਨੇ ਫਾਇਦਾ ਉਠਾ ਲਿਆ। ਪਾਕਿਸਤਾਨ ਦਾ ਬਾਰਡਰ ਬੰਦ ਕਰਤਾ ਗਿਆ ਆਪਣੇ ਪੰਜਾਬ ਦੇ ਨਾਲ। ਦਸ ਹਜ਼ਾਰ ਟੈਕਸੀਆਂ ਵਾਲਿਆਂ ਦਾ ਕੰਮ, ਜਿਹੜੀਆਂ ਬੁੱਕ ਸਨ ਉਹ ਪਿੱਛੇ ਰਹਿ ਗਈਆਂ। ਅੰਦਾਜ਼ਾ ਲਾਓ ਵੀ ਕਿੰਨਾ ਨੁਕਸਾਨ ਹੋ ਗਿਆ। ਹਰ ਵਾਰੀ ਜਦ ਵੀ ਕੋਈ ਮਸਲਾ ਇਹੋ ਜਿਹਾ ਹੁੰਦਾ ਹੈ, ਪੰਜਾਬ ਨੂੰ ਨੁਕਸਾਨ ਭੁਗਤਣਾ ਪੈ ਰਿਹਾ। ਗੁਜਰਾਤ ਦਾ ਬਾਰਡਰ ਖੋਲ੍ਹਿਆ, ਉਹ ਬੰਦ ਨਹੀਂ ਕੀਤਾ। ਇਹ ਦੁਗੱਲੀ ਪਾਲਿਸੀ ਵੀ ਸਰਕਾਰ ਦੀ ਜਿਹੜੀ ਹੈ, ਪੰਜਾਬ ਨੂੰ ਬਹੁਤ ਨੁਕਸਾਨ ਕਰ ਰਹੀ ਹੈ। ਤਾਂ ਅਸੀਂ ਕੰਡੈਮ ਕਰਨੇ ਹਾਂ ਕਿ ਇੱਕੋ ਤਰੀਕੇ ਦੇ ਨਾਲ ਪੰਜਾਬ ਨੂੰ ਬਚਾਇਆ ਜਾ ਸਕਦਾ ਹੈ ਕਿ ਪਾਕਿਸਤਾਨ ਦੇ ਨਾਲ ਜੋ ਵੀ ਅਸੀਂ ਕਨੈਕਸ਼ਨ ਜੋੜਿਆ ਹੈ, ਉਹ ਪੂਰੀ ਤਰ੍ਹਾਂ ਜਾਂ ਤਾਂ ਖਤਮ ਕਰੋ ਤੇ ਜਾਂ ਫਿਰ ਪੰਜਾਬ ਦਾ ਬਾਰਡਰ ਵੀ ਖੋਲ੍ਹੋ। ਗੁਜਰਾਤ ਦਾ ਬਾਰਡਰ ਤਾਂ ਪਹਿਲੇ ਤੁਸੀਂ ਖੋਲ੍ਹਿਆ, ਪੰਜਾਬ ਨਾਲ ਵਿਤਕਰਾ ਨਾ ਕਰੋ। ਜੈ ਹਿੰਦ।
ਹੱਤਿਆ ਕੀਤੀਆਂ ਗਈਆਂ ਨੇ, ਜਿਹੜੇ ਨਿਹੱਥੇ ਔਰ ਜਿਹੜੇ ਘੁੰਮਣ ਵਾਸਤੇ ਗਏ ਪਰਯਟਕ, ਦੇਖੋ ਕਸ਼ਮੀਰ ਇੰਨਾ ਸੁੰਦਰ ਬਣਾ ਦਿੱਤਾ ਗਿਆ ਜਦ ਇਹ ਮੋਦੀ ਸਰਕਾਰ ਆਈ ਹੈ। ਮੈਂ ਵੈਸੇ ਉੱਦਾਂ ਟਿੱਪਣੀ ਨਹੀਂ ਕਰਨਾ ਚਾਹੁੰਦਾ, ਯਾਨੀ ਕਿ ਆਪਣੇ ਉਹਨਾਂ ਨੇ ਇੰਨਾ ਸਵਰਗ ਬਣਾਤਾ ਉਹਨੂੰ ਕਿ ਬਾਹਰੋਂ ਵੀ ਵਿਦੇਸ਼ੀ ਆ ਰਹੇ ਨੇ, ਪਰਯਟਕ ਜਾ ਰਹੇ ਨੇ। ਰੋਟੀ ਖਾਣ ਨੂੰ ਨਹੀਂ ਸੀ ਉੱਥੇ ਰੋਟੀ ਦਾ ਇੰਤਜ਼ਾਮ, ਜਦ ਸਾਡੇ ਪਰਯਟਕ ਗਏ ਹੈ ਤੇ ਉਹਨਾਂ ਦਾ ਖਾਣਾ ਪੀਣਾ ਵਧੀਆ ਚੱਲ ਪਿਆ, ਹੋਟਲਾਂ ਦੀਆਂ ਬੁਕਿੰਗਾਂ ਹੋਣ ਲੱਗ ਗਈਆਂ, ਸਭ ਕੁਝ। ਜੋ ਤੁਸੀਂ ਮੀਡੀਆ 'ਚ ਦੇਖਿਆ ਹੋਣਾ, ਜਦੋਂ ਮਾਰੇ ਗਏ ਆ, ਉਹ ਦੇਖਿਆ ਨਹੀਂ ਜਾਂਦਾ, ਮਨ ਵਿਚਲਿਤ ਹੋ ਜਾਂਦਾ ਦੇਖ ਕੇ ਵੀ ਇਸ ਤਰ੍ਹਾਂ ਦੀ ਗੰਦੀ ਘਿਨੌਨੀ ਹੱ- ਹੱਤਿਆ ਕੀਤੀ ਗਈ ਔਰ ਪੁੱਛ ਕੇ ਕੀਤਾ ਗਿਆ, ਤੈਨੂੰ ਕਲਮਾ ਆਂਦਾ ਨਹੀਂ? ਕਲਮਾ ਆਂਦਾ, ਪੈਂਟ ਲੁਹਾ ਕੇ ਅਗਲੇ ਨੂੰ ਮਾਰਿਆ ਗਿਆ, ਦੇਖਿਆ ਗਿਆ ਵੀ ਹਿੰਦੂ ਹੈ ਕਿ ਦੂਜਾ। ਇਹ ਬਹੁਤ ਹੀ ਨਿੰਦਨੀय ਹੈ, ਅਪਰਾਧ ਯੋਗ ਹੈ। ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਔਰ ਜੋ ਹੋ ਸਕੇ ਪਾਕਿਸਤਾਨ ਨੂੰ ਜਿੱਦਾਂ ਹੁੱਕਾ ਪਾਣੀ ਬੰਦ ਕੀਤਾ ਹੈ, ਮੈਂ ਕਹਿੰਦਾ ਬਹੁਤ ਵਧੀਆ ਕੀਤਾ ਹੈ ਔਰ ਸਾਰੇ ਦੇਸ਼ਾਂ ਦਾ ਸਮਰਥਨ ਵੀ ਮਿਲਿਆ ਹੈ ਹਿੰਦੁਸਤਾਨ ਨੂੰ ਕਿ ਇਹ ਜਿਹੜੀ ਨਿਰਮਮ ਹੱਤਿਆ ਹੋਈ ਹੈ, ਇਹ ਬਹੁਤ ਹੀ ਗਲਤ ਤਰੀਕੇ ਨਾਲ ਕੀਤੀ ਗਈ ਹੈ। ਇਹਨਾਂ ਦਾ ਇਲਾਜ ਸਾਰੇ ਵਰਲਡ ਦੇ ਵਿੱਚ ਕਿਹਾ ਗਿਆ ਵੀ ਤੁਸੀਂ ਹਿੰਦੁਸਤਾਨ ਕਰੇ। ਇਹਦੇ ਵਿੱਚ ਸਾਡੇ ਸਵਰਨਕਾਰ ਸੰਘ, ਜ਼ਿਲ੍ਹਾ ਸਵਰਨਕਾਰ ਸੰਘ, ਮਹਾਮਾਈ ਵੈਸ਼ਨੂ ਮੰਦਿਰ ਦੇ ਜਿੰਨੇ ਵੀ ਹੈ ਮੈਂਬਰ, ਉਹ ਸਾਰੇ ਸਹਾਨੁਭੂਤੀ ਦਿੰਦੇ ਨੇ ਔਰ ਸਰਵ ਸਮਾਜ ਨਾਲ ਅਸੀਂ ਤੁਰੇ। ਜਿੱਦਾਂ ਭੈਣ ਜੀ ਨੇ ਪ੍ਰੋਗਰਾਮ ਇੱਥੇ ਉਲੀਕਿਆ ਤੇ ਬਹੁਤ ਹੀ ਅੱਛਾ ਉਲੀਕਿਆ ਔਰ ਸਾਡੇ ਮਨ 'ਚ ਇਹ ਸ਼ਾਂਤੀ ਹੋਣੀ ਚਾਹੀਦੀ ਕਿ ਕੱਲ੍ਹ ਵਾਸਤੇ ਕੋਈ ਨਾ ਕੋਈ ਇਹੋ ਜਿਹਾ ਬਣਾਓ ਕਿ ਰੋਪੜ ਦੋ ਘੰਟੇ ਵਾਸਤੇ ਪਿਛਾ ਬੰਦ ਹੋਵੇ, ਹੋਣਾ ਚਾਹੀਦਾ। ਬਾਕੀ ਸਰਕਾਰ ਦੇ ਹੱਥ ਹੈ, ਜੋ ਸਾਡੇ ਭਾਈ ਕਹਿਣਗੇ, ਜੋ ਸਾਡੇ ਸਮਾਜ ਕਹੇਗਾ, ਅਸੀਂ ਉੱਦਾਂ ਚੱਲਾਂਗੇ। ਭਾਈਚਾਰੇ ਤਾਂ ਦੇਖੋ ਚਾਰੇ ਅਸੀਂ ਬਣ ਰਹੇ ਹਾਂ, ਕਿਰਪਾ ਕਰਕੇ ਇਹ ਭਾਈਚਾਰਾ ਹੈ ਤਾਂ ਭਾਈਚਾਰੇ ਨੂੰ ਭਾਈਚਾਰਾ ਹੀ ਰਹਿਣ ਦੇਣ। ਔਰ ਐਜੂਕੇਸ਼ਨ ਪਾਕਿਸਤਾਨ 'ਚ ਹੈ ਨਹੀਂ ਹੈ, ਉਹ ਮਦਰਸਿਆਂ 'ਚ ਪੜ੍ਹਦੇ ਆ, ਉੱਥੇ ਸਿਰਫ ਇਹੀ ਸਿਖਾਇਆ ਜਾਂਦਾ ਹੈ ਕਿ ਹਿੰਦੁਸਤਾਨ ਸਾਡਾ ਦੁਸ਼ਮਣ ਹੈ, ਹਿੰਦੂ ਲੋਕ ਸਾਡੇ ਦੁਸ਼ਮਣ ਹੈ। ਉਹਨਾਂ ਦੇ ਕੁੱਟ-ਕੁੱਟ ਕੇ ਉਹਨਾਂ ਦੇ ਨਸਾਂ ਦੇ ਵਿੱਚ ਇਹ ਭਰਿਆ ਗਿਆ ਕਿ ਹਿੰਦੁਸਤਾਨ ਸਾਡਾ ਦੁਸ਼ਮਣ ਹੈ। ਹਾਲਾਂਕਿ ਜੇ ਉਹ ਇੱਧਰ ਹਿੰਦੁਸਤਾਨ ਚ ਆਉਣ, ਉਹਨਾਂ ਨੂੰ ਦਿਖੂਗਾ ਵੀ ਹਿੰਦੁਸਤਾਨ ਦੇ ਹਿੰਦੂ ਕਿੰਨੇ ਹਰ ਇੱਕ ਬੰਦੇ ਨੂੰ ਪਿਆਰ ਕਰਦੇ ਆ, ਜਿੱਥੇ ਜਾਂਦੇ ਸਭ ਦਾ ਸਤਿਕਾਰ ਕਰਦੇ ਆ, ਮੰਦਰ ਜਾਣ, ਗੁਰਦੁਆਰੇ ਜਾਣ, ਚਰਚ ਜਾਣ, ਮਦਰਸਿਆਂ ਜਾਣ, ਸਾਰੀ ਜਗ੍ਹਾ ਨਮਸਕਾਰ ਕਰਦੇ ਆ ਔਰ ਹਰ ਇੱਕ ਦੇ ਦੁੱਖ ਸੁੱਖ 'ਚ ਖੜਨ ਵਾਲੇ ਬੰਦੇ ਆ, ਕਿਸੇ ਦਾ ਵੈਰ ਵਿਰੋਧ ਨਹੀਂ ਕਰਦੇ। ਇਸ ਕਰਕੇ ਜੋ ਵੀ ਹੋ ਸਕੇ ਆਪਾਂ ਸਾਰੇ ਭਰਾ ਰਲ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਆ, ਦਿਲੋਂ ਸ਼ਰਧਾਂਜਲੀ ਦਿੰਦੇ ਆ। ਅੰਦਰ ਆਤਮਾ ਸਾਡੀ ਬਹੁਤ ਦੁਖੀ ਹੋ ਰਹੀ ਹੈ। ਜੈ ਹਿੰਦ, ਜੈ ਭਾਰਤ।
ਤੇ ਸਾਰੇ ਹੀ ਫਿਰਕਿਆਂ ਦੇ, ਸਾਰੇ ਹੀ ਸੰਸਥਾਵਾਂ ਦੇ ਮਿੱਤਰ ਸੱਜਣ, ਜੋ ਪਹਿਲਗਾਮ ਦੇ ਵਿੱਚ ਦੋ ਦਿਨ ਪਹਿਲਾਂ ਅੱਤਵਾਦੀਆਂ ਵੱਲੋਂ ਇੱਕ ਕਾਇਰਾਨਾ ਹਮਲਾ, ਦੇਸ਼ ਦੇ ਜਿਹੜੇ ਸੈਲਾਨੀ ਜੰਮੂ ਕਸ਼ਮੀਰ ਦੇ ਵਿੱਚ ਬਹੁਤ ਸਮੇਂ ਬਾਅਦ ਆਪਣੇ ਘਰਾਂ ਤੋਂ ਨਿਕਲ ਕੇ ਉੱਥੇ ਜਾਣਾ ਸ਼ੁਰੂ ਹੋਇਆ, ਉਹਨਾਂ ਦੇ ਉੱਤੇ ਜੋ ਹਮਲਾ ਹੋਇਆ, ਛੱਬੀ ਜਾਨਾਂ ਚਲ ਗਈਆਂ। ਔਰ ਜਿਸ ਤਰੀਕੇ ਉਹਨਾਂ ਨੇ ਨਾ ਪੁੱਛ ਕੇ, ਬਲਕਿ ਜੇ ਮੈਂ ਕਹਾਂ ਕਿਉਂਕਿ ਅੱਤਵਾਦੀ ਦਾ ਕੋਈ ਧਰਮ ਨਹੀਂ ਹੁੰਦਾ, ਇੱਕ ਅੱਧਾ ਸਾਡਾ ਮੁਸਲਮ ਭਰਾ ਵੀ ਉਸ ਹਮਲੇ ਦੇ ਵਿੱਚ ਮਾਰਿਆ ਗਿਆ, ਜੋ ਸਾਡੇ ਸਾਹਮਣੇ ਖਬਰਾਂ ਆਈਆਂ। ਸੋ ਉਸ ਹਮਲੇ ਦੇ ਵਿਰੋਧ ਦੇ ਵਿੱਚ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ, ਦੇਸ਼ ਦੀ ਏਕਤਾ ਔਰ ਅਖੰਡਤਾ ਵਾਸਤੇ ਅੱਜ ਸਾਰੇ ਲੋਕ ਇੱਥੇ ਇਕੱਤਰ ਹੋਏ ਆ, ਤਾਂ ਕਿ ਉਹਨਾਂ ਲੋਕਾਂ ਨੂੰ ਸ਼ਰਧਾਂਜਲੀ ਵੀ ਦਿੱਤੀ ਜਾ ਸਕੇ, ਉਹਨਾਂ ਦੇ ਪਰਿਵਾਰਾਂ ਨੂੰ ਸੰਤਾਵਨਾ ਵੀ ਦਿੱਤੀ ਜਾ ਸਕੇ, ਕਿਉਂਕਿ ਬਹੁਤ ਸਾਰੇ ਲੋਕ ਫੱਟੜ ਵੀ ਹੋਏ ਆ। ਜਿੱਥੇ ਅਸੀਂ ਅੱਜ ਇਸ ਹਮਲੇ ਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ, ਉੱਥੇ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡੀ ਕੇਂਦਰ ਦੀ ਸਰਕਾਰ, ਦੇਸ਼ ਦੇ ਪ੍ਰਧਾਨ ਮੰਤਰੀ ਖੁਦ ਵਿਦੇਸ਼ ਦਾ ਦੌਰਾ ਰੱਦ ਕਰਕੇ ਇਸ ਹਮਲੇ ਦੀ ਜਾਣਕਾਰੀ, ਪਲ ਪਲ ਦੀ ਜਾਣਕਾਰੀ ਲੈ ਕੇ ਆਪਣੀਆਂ ਗਾਈਡਲਾਈਨ ਦੇ ਰਹੇ ਆ। ਉੱਥੇ ਦੇਸ਼ ਦੇ ਗ੍ਰਹਿ ਮੰਤਰੀ ਖੁਦ ਉੱਥੇ ਪਹੁੰਚ ਕੇ ਸਾਰੀ ਸਥਿਤੀ ਦਾ ਜਾਇਜ਼ਾ ਲੈ ਰਹੇ ਆ। ਔਰ ਮੈਂ ਇਹ ਕਹਿਣਾ ਚਾਹੁੰਦਾ, ਕਿਸੇ ਵੀ ਤਰੀਕੇ ਦੀ ਢਿੱਲ ਜਿਹੜੀ ਹੈ ਨਾ ਪਹਿਲਾਂ ਕਦੇ ਸਾਡੀ ਸਰਕਾਰ ਨੇ ਕੀਤੀ ਹੈ, ਨਾ ਅੱਗੇ ਕਰੂਗੀ। ਸਰਕਾਰ ਤੋਂ ਭਾਵ ਇਹ ਹੈ ਕਿ ਸਾਡਾ ਫਰਜ਼ ਬਣਦਾ ਹੈ, ਜਿਸ ਤਰੀਕੇ ਉੱਥੇ ਜੰਮੂ ਕਸ਼ਮੀਰ ਦੇ ਵਿੱਚ ਜੋ ਸ਼ਾਂਤੀ ਬਹਾਲ ਹੋਈ ਸੀ, ਜੋ ਆਪਸੀ ਪਿਆਰ ਦਾ ਵਾਤਾਵਰਣ ਬਣਿਆ ਸੀ, ਉਹਨੂੰ ਖੇਰੂ ਖੇਰੀ ਕਰਨ ਦਾ ਯਤਨ ਪਾਕਿਸਤਾਨ ਦੀ ਏਜੰਸੀਆਂ ਵੱਲੋਂ, ਪਾਕਿਸਤਾਨ ਦੀ ਸਰਕਾਰ ਵੱਲੋਂ ਸਮੇਂ-ਸਮੇਂ ਤੇ ਕੀਤਾ ਜਾਂਦਾ ਹੈ, ਲੇਕਿਨ ਇਹਦਾ ਮੂੰਹ ਤੋੜਵਾਂ ਜਵਾਬ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ, ਸਾਡੇ ਹੋਮ ਮਿਨਿਸਟਰ ਜੀ, ਸਾਡੇ ਪ੍ਰਧਾਨ ਮੰਤਰੀ ਜੀ ਦੇਣਗੇ। ਔਰ ਨਿਸ਼ਚਿਤ ਤੌਰ ਤੇ ਜਿਹੜੇ ਹਮਲਾਵਰ ਹੈ, ਬਹੁਤ ਜਲਦੀ ਕਾਨੂੰਨ ਦੀ ਗ੍ਰਿਫਤ ਦੇ ਵਿੱਚ ਹੋਣਗੇ ਔਰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੋਣਗੇ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਿਸ ਤਰੀਕੇ ਦੇਸ਼ ਦੇ ਵਿੱਚ ਜੋ ਅਮਨ ਚੈਨ ਹੈ, ਕਾਨੂੰਨ ਵਿਵਸਥਾ ਹੈ, ਉਹਨੂੰ ਕਿਸ ਤਰੀਕੇ ਬਹਾਲ ਰੱਖਦੇ ਹਾਂ, ਇਹਦੀ ਚਿੰਤਾ ਲਗਾਤਾਰ ਸਾਡੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ।
ਜਿਹੜਾ ਉੱਥੇ ਸਪੈਸ਼ਲੀ ਜਦੋਂ ਜਾਨ ਲਿੱਤੀ ਗਈ ਹੈ, ਇਹ ਪੁੱਛ ਕੇ ਜਾਨ ਲਿੱਤੀ ਗਈ ਹੈ ਕਿ ਤੁਸੀਂ ਹਿੰਦੂ ਹੋ। ਸੋ ਇਹਦੇ ਉੱਪਰ ਮੈਂ ਇੱਕ ਟਿੱਪਣੀ ਦਊਂਗੀ ਕਿ ਸਾਡੇ ਭਾਈਚਾਰਕ ਸਾਂਝ ਦਾ ਜਿਹੜਾ ਘਾਣ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਅੱਜ ਜਿਵੇਂ ਜਿਵੇਂ ਅਸੀਂ ਇੱਥੇ ਇਕੱਠੇ ਹੋਏ ਹਾਂ, ਇੱਥੇ ਕੋਈ ਪਾਰਟੀ ਨਹੀਂ, ਇੱਥੇ ਕੋਈ ਧਰਮ ਨਹੀਂ, ਅਸੀਂ ਸਾਰੇ ਧਰਮਾਂ ਦੇ, ਸਾਰੇ ਵਰਗਾਂ ਦੇ ਲੋਕ ਇਕੱਠੇ ਹੋਏ ਆ। ਉਹਨਾਂ ਨੂੰ ਇਹੀ ਦਿਖਾਉਣ ਲਈ ਇਕੱਠੇ ਹੋਏ ਆ ਕਿ ਜਿਹੜਾ ਤੁਸੀਂ ਸਾਡੇ ਭਾਈਚਾਰਕ ਸਾਂਝ ਦੀ ਘਾਣ ਕਰ ਰਹੇ ਹੋ, ਸਾਡੇ ਹਿੰਦੁਸਤਾਨ ਦੇ ਵਿੱਚ ਇਹ ਕੁਝ ਵੀ ਨਹੀਂ ਚੱਲੇਗਾ। ਸੋ ਬਿਲਕੁਲ ਪਾਕਿਸਤਾਨੀਆਂ ਨੂੰ ਸਾਡੀ ਸਿੱਧੀ ਚੇਤਾਵਨੀ ਹੈ ਔਰ ਅਸੀਂ ਆਪਣੇ ਪ੍ਰਧਾਨ ਮੰਤਰੀ ਜੀ ਨੂੰ ਵੀ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਜਿਵੇਂ ਵੀ ਤੁਹਾਨੂੰ ਅਗਰ ਭਾਰਤੀਆਂ ਦੀ ਵੀ ਕਿਸੇ ਤਰੀਕੇ ਨਾਲ ਲੋੜ ਪੈਂਦੀ ਹੈ, ਤੁਸੀਂ ਸਾਨੂੰ ਦੱਸ ਸਕਦੇ ਹੋ। ਆਪਾਂ ਬਿਲਕੁਲ ਇਸ ਚੀਜ਼ ਦੇ ਲਈ ਪ੍ਰੋਟੈਸਟ ਕਰਨ ਲਈ ਤਿਆਰ ਹਾਂ ਔਰ ਇਹ ਜਿਹੜੀ ਜੰਗ ਹੈ, ਅਸੀਂ ਹੁਣ ਅੱਗੇ ਜਿੱਤਾਂਗੇ। ਉਹਨਾਂ ਨੂੰ ਜਿਹੜੇ ਹਮਲੇ ਸਾਡੇ ਹਿੰਦੁਸਤਾਨ ਦੇ ਉੱਪਰ ਉਹ ਕਰਦੇ ਆ ਰਹੇ ਆ, ਕਿਉਂਕਿ ਅਕਸਰ ਕਾਰ ਕੀ ਹੁੰਦਾ, ਸਾਡੇ ਜਿਹੜੇ ਬਾਰਡਰਸ ਹੈ, ਉਹ ਉਹਨਾਂ ਦੇ ਹੱਦਾਂ ਜਿਹੜੀਆਂ ਸਾਡੀਆਂ ਜੰਮੂ ਕਸ਼ਮੀਰ ਤੇ ਪਾਕਿਸਤਾਨ ਨਾਲ ਜੁੜਦੀਆਂ ਨੇ, ਸਾਨੂੰ ਥ੍ਰੈਟ ਜਿਹੜੇ ਉਧਰੋਂ ਕੰਟੀਨਿਊਸ ਆਉਂਦੇ ਰਹਿੰਦੇ ਆ, ਇਹ ਉਹਨਾਂ ਨੂੰ ਬੰਦ ਕਰਨੇ ਪੈਣੇ ਆ। ਹੁਣ ਆਮ ਜਨਤਾ ਵੀ ਜਾਗ ਚੁੱਕੀ ਆ ਔਰ ਸਾਡੀ ਸਿਕਿਉਰਿਟੀ ਆ ਪੰਜਾਬ ਦੀ ਜਿਹੜੀ, ਉਹਨਾਂ ਨੂੰ ਹੋਰ ਹਾਈ ਅਲਰਟ ਰਹਿਣਾ ਚਾਹੀਦਾ। Thank you.
Candle March ਅਸੀਂ ਯੂਥ ਕਾਂਗਰਸ ਰੋਪੜ ਪੂਰਾ ਡਿਸਟ੍ਰਿਕਟ ਕਰ ਰਿਹਾ ਜੀ।
ਇਹਦੇ ਵਿੱਚ ਜਿਹੜਾ ਪਹਿਲਗਾਮ ਦੇ ਵਿੱਚ ਆਤੰਕਵਾਦੀ ਹਮਲਾ ਹੋਇਆ ਤੇ ਜਿਹੜੇ ਬੰਦਿਆਂ ਨੇ ਛੱਬੀ ਬੰਦਿਆਂ ਨੇ ਜਾਨ ਗਵਾਈ ਹੈ, ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ, ਉਹ ਜਿਹੜੇ ਮਾਸੂਮ ਲੋਕ ਜਿਹੜੇ ਟੂਰਿਸਟ ਗਏ ਹੋਏ ਸੀ, ਉਹਨਾਂ ਨੂੰ ਕਿਵੇਂ ਨਿਹੱਥਿਆਂ ਨੂੰ ਮਾਰਿਆ ਗਿਆ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਅੱਜ ਪੂਰੀ ਯੂਥ ਕਾਂਗਰਸ ਰੋਪੜ ਇੱਥੇ ਕੈਂਡਲ ਮਾਰਚ ਕਰ ਰਹੀ ਹੈ। ਸੋ ਜਿੱਥੇ ਸ਼ਰਧਾਂਜਲੀ ਉਹਨਾਂ ਛੱਬੀ ਲੋਕਾਂ ਨੂੰ ਹੈ, ਉੱਥੇ ਹੀ ਸੇਮ ਥਾਂ ਤੇ ਇੱਕ ਸ਼ਰਧਾਂਜਲੀ ਮੈਂ ਹੋਰ ਦੇਣਾ ਚਾਹੁੰਦਾ ਹਾਂ, ਜਿਹੜੇ ਸਾਇਦ ਹੁਸੈਨ ਸ਼ਾਹ ਜੀ, ਉਹ ਉਹ ਬੰਦਾ ਜਿਹਨੇ ਆਪਣੀ ਜਾਨ ਤੇ ਖੇਡ ਕੇ ਆਤੰਕਵਾਦੀਆਂ ਨਾਲ ਭਿੜ ਭਿੜੇ ਭਿੜਿਆ ਤੇ ਉਹਨਾਂ ਦੀ ਗੰਨ ਖੋਹ ਕੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉੱਥੇ ਉਹਨੇ ਵੀ ਜਾਨ ਗਵਾਈ ਹੈ। ਉਹਨੇ ਇਨਸਾਨੀਅਤ ਦਾ ਇੱਕ ਆਪਾਂ ਨੂੰ ਐਗਜ਼ਾਮਪਲ ਦਿੱਤੀ ਹੈ ਕਿ ਜਿਹੜਾ ਟੈਰਰਿਜ਼ਮ ਹੈ, ਇਹਦਾ ਕੋਈ ਧਰਮ ਨਹੀਂ ਹੁੰਦਾ, ਇਨਸਾਨੀਅਤ ਦਾ ਧਰਮ ਹੁੰਦਾ। ਉਹਨੇ ਆਪਣੀ ਜਾਨ ਤੇ ਖੇਡ ਕੇ ਉਹ ਵੀ ਸ਼ਹੀਦ ਹੋਇਆ ਵਿੱਚ, ਉਹਨੇ ਇਨਸਾਨੀਅਤ ਦੀ ਇੱਕ ਐਗਜ਼ਾਮਪਲ ਦਿੱਤੀ ਹੈ। ਸੋ ਸ਼ਰਧਾਂਜਲੀ ਉਹਨਾਂ ਲੋਕਾਂ ਨੂੰ ਵੀ ਹੈ ਜਿਹੜੇ ਇਨਸਾਨੀਅਤ ਨੂੰ ਕਾਇਮ ਰੱਖਦੇ ਆ, ਕਿਉਂਕਿ ਜਿਹੜੀ ਟੈਰਰਿਜ਼ਮ ਦੀ ਲੜਾਈ ਹੈ, ਧਰਮ ਦੀ ਲੜਾਈ ਨਹੀਂ ਹੈ, ਇਹ ਇਨਸਾਨੀਅਤ ਤੇ ਹੈਵਾਨੀਅਤ ਦੀ ਲੜਾਈ ਹੈ। ਤਾਂ ਅੱਜ ਹੈਵਾਨੀਅਤ ਦੇ ਖਿਲਾਫ ਸਭ ਇਕੱਠੇ ਨੇ, ਅਸੀਂ ਇਹ ਦੱਸਣਾ ਚਾਹੁੰਦੇ ਹਾਂ। ਸੋ ਅੱਜ ਸਾਰੀ ਯੂਥ ਕਾਂਗਰਸ ਇਹਦੇ ਲਈ ਕੈਂਡਲ ਮਾਰਚ ਕਰ ਰਹੀ ਹੈ।
ਦੇਖੋ, ਮੈਂ ਜਿਸ ਦਿਨ ਇਹ ਘਟਨਾ ਹੋਈ ਆ, ਉਸ ਤੋਂ ਇੱਕ ਦਿਨ ਪਹਿਲਾਂ ਮੈਂ ਪੁਲਵਾਮਾ ਵਿੱਚ ਸੀਗਾ। ਉੱਥੋਂ ਅਸੀਂ ਸ਼੍ਰੀਨਗਰ ਚਲ ਗਏ ਸੀ। ਪਰ ਜਿਵੇਂ ਅਸੀਂ ਕਸ਼ਮੀਰ ਦੇ ਸਾਰੇ ਏਰੀਏ 'ਚ ਘੁੰਮੇ ਆ, ਉੱਥੇ ਮੈਨੂੰ ਮਤਲਬ ਬਿਲਕੁਲ ਨਹੀਂ ਲੱਗਿਆ ਸੀ ਕਿ ਮਾਹੌਲ ਜਿਹੜਾ ਅੱਤਵਾਦ ਦਾ ਇਸ ਟਾਈਮ ਕਸ਼ਮੀਰ 'ਚ ਹੈਗਾ। ਜਿਹੜੇ ਲੋਕ ਸੀਗੇ, ਉਹ ਆਪਣੇ ਭਾਰਤ ਦੇ ਤੋਂ ਅਲੱਗ-ਅਲੱਗ ਸਟੇਟਾਂ ਤੋਂ ਉੱਥੇ ਪਹੁੰਚੇ ਹੋਏ ਸੀਗੇ ਸਾਰੇ। ਬਹੁਤ ਵਧੀਆ ਮਾਹੌਲ ਸੀਗਾ, ਫੌਜ ਦਾ ਵੀ ਬਹੁਤ ਬੜਾ ਵਧੀਆ ਇੰਤਜ਼ਾਮ ਸੀਗਾ ਉੱਥੇ। ਪਰ ਜਿਹੜੇ ਦਹਿਸ਼ਤਗਰਦ ਆ, ਇਹਨਾਂ ਦਾ ਤੁਹਾਨੂੰ ਪਤਾ ਵੀ ਇਹ ਕਿਸੇ ਟਾਈਮ ਵੀ ਜਿਹੜੇ ਆਪਣਾ ਕਾਰਵਾਈ ਕਰਦੇ ਆ। ਇਹਦੇ 'ਚ ਜਿਹੜੀਆਂ ਚੀਜ਼ਾਂ ਦੀ ਸਮ- ਮੈਨੂੰ ਲੱਗਿਆ ਵੀ ਜਿਹੜਾ ਇਹ ਜਿਹੜੀ ਘਾਟੀ ਹੈ ਸਾਡੀ ਕਸ਼ਮੀਰ ਵਾਦੀ ਹੈ, ਇਹਦੇ 'ਚ ਅਮ- ਅਮਨ ਕਾਨੂੰਨ ਨਹੀਂ ਚਾਹੁੰਦੇ ਜਿਹੜੇ ਦਹਿਸ਼ਤਗਰਦ ਆ, ਕਿਉਂਕਿ ਇਹ ਕੁਝ ਮੁੱਠੀ ਭਰ ਲੋਕ ਹੈਗੇ ਆ ਜਿਹੜੇ ਦੇਸ਼ ਦੀ ਸਾਡੀ ਅਖੰਡਤਾ ਨੂੰ ਖਰਾਬ ਕਰ ਰਹੇ ਆ ਅਤੇ ਕਸ਼ਮੀਰ ਜਿਹੜੀ ਘਾਟੀ ਆ, ਜਿਹੜੇ ਉੱਥੇ ਦੇ ਲੋਕ ਆ, ਉਹਨਾਂ ਦਾ ਵੀ ਇਹ ਜਿਹੜੀ ਰੋਜੀ ਰੋਟੀ ਤੇ ਲੱਤ ਮਾਰ ਰਹੇ ਆ। ਤੇ ਜਿਹੜੇ ਜਿੰਨੇ ਦੇਖੋ ਸਾਡੇ ਜਿਹੜੇ ਵੀ ਉੱਥੇ ਜਿੰਨੇ ਵੀ ਇਹ ਘਟਨਾ ਵਿੱਚ ਜਿੰਨਾਂ ਦੀ ਵੀ ਜਾਨ ਗਈ ਹੈ, ਉਹ ਸਾਰੇ ਆਪਣੇ ਘਰਾਂ ਤੋਂ ਇੱਕ ਵਧੀਆ ਮਾਹੌਲ ਲਈ ਕਸ਼ਮੀਰ ਗਏ ਸੀਗੇ। ਜਿਹੜੀ ਦਹਿਸ਼ਤਗਰਦ ਹੈ, ਇਹਨਾਂ ਦਾ ਕੋਈ ਨਾ ਧਰਮ ਹੈ, ਨਾ ਕੋਈ ਜਾਤ ਹੈ, ਨਾ ਕੋਈ ਦੇਸ਼ ਹੈ। ਤੇ ਮੇਰੀ ਤਾਂ ਇਹ ਸੈਂਟਰ ਸਰਕਾਰ ਨੂੰ ਵੀ ਤੇ ਬਾਕੀ ਜਿਹੜੀਆਂ ਸਾਡੀਆਂ ਫੋਰਸਿਸ ਹੈਗੀਆਂ, ਉਹਨਾਂ ਨੂੰ ਵੀ ਬੇਨਤੀ ਹੈ ਵੀ ਜਿਹੜਾ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹਨਾਂ ਸਖਤ ਕਾਰਵਾਈ ਕਰੀ ਜਾਵੇ। ਅਤੇ ਇਹਦੇ ਵਿੱਚ ਮੇਰੀ ਇੱਕ ਹੋਰ ਬੇਨਤੀ ਹੈ ਵੀ ਇਹਨੂੰ ਕਿਸੇ ਧਰਮ ਜਾਂ ਸਮੂਹ ਨਾਲ ਨਾ ਜੋੜਿਆ ਜਾਵੇ, ਕਿਉਂਕਿ ਜਿਹੜੇ ਇੱਥੇ ਉੱਥੇ ਲੋਕ ਪੂਰੇ ਹੋਏ ਆ, ਉਹ ਕਸ਼ਮੀਰ ਦੇ ਵੀ ਹੈ, ਕੋਈ ਹਿੰਦੂ ਵੀ ਹੈ। ਉੱਥੇ ਮੌਕੇ ਜਿਹੜੇ ਵੀ ਹੋਏ ਸੀਗੇ, ਸਭ ਮਤਲਬ ਮੌਤਾਂ ਹੋਈਆਂ ਨੇ, ਪਰ ਇਹਨੂੰ ਕਿਸੇ ਧਰਮ ਨਾਲ ਨਾ ਜੋੜਿਆ ਜਾਵੇ। ਇਹ ਜਿਹੜਾ ਦਹਿਸ਼ਤਗਰਦ ਹੈ, ਇਹਦਾ ਨਾ ਕੋਈ ਧਰਮ ਹੈ, ਨਾ ਕੋਈ ਜਾਤ ਹੈ।
ਦੇਸ਼ ਭਰ ਦੇ ਵਿੱਚ ਔਰ ਰੋਪੜ ਦੇ ਵਿੱਚ ਇਹ ਜੋ ਕਾਇਰਾਨਾ ਹਮਲਾ ਕੀਤਾ ਗਿਆ ਨਿਰਦੋਸ਼ਾਂ ਦੇ ਉੱਤੇ ਜੰਮੂ ਕਸ਼ਮੀਰ ਦੇ ਵਿੱਚ, ਉਹਦੀ ਨਿੰਦਾ ਕੀਤੀ ਜਾ ਰਹੀ ਹੈ। ਅੱਜ ਵੀ ਵੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵੱਲੋਂ ਉਹਨਾਂ ਦੀ ਯਾਦ ਵਿੱਚ ਸਵੇਰੇ ਅਰਦਾਸ ਕੀਤੀ ਗਈ ਸੀ ਔਰ ਦੀਵਾਨ ਸਜਾਇਆ ਗਿਆ ਸੀ ਔਰ ਉਹਨਾਂ ਦੀ ਨਿੰਦਾ ਕੀਤੀ ਗਈ ਸੀ। ਔਰ ਅੱਜ ਬੇਲਾ ਚੌਕ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਤੇ ਸਾਰੇ ਸਮੂਹ ਸਿੱਖ ਜਥੇਬੰਦੀਆਂ ਵੱਲੋਂ, ਇਸਤਰੀ ਅਕਾਲੀ ਦਲ ਦੇ ਜਥੇਬੰਦੀ ਵੱਲੋਂ, ਸਾਡੇ ਸਾਰੇ ਅਕਾਲੀ ਦਲ ਦੇ ਯੂਨਿਟ ਵੱਲੋਂ, ਨੌਜਵਾਨਾਂ ਵੱਲੋਂ ਅੱਜ ਦਾ ਇਹ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ, ਜਿਹਦੇ ਵਿੱਚ ਪੂਰੀ ਤਰ੍ਹਾਂ ਨਿੰਦਾ ਕੀਤੀ ਜਾ ਰਹੀ ਹੈ ਔਰ ਮੰਗ ਕੀਤੀ ਜਾ ਰਹੀ ਹੈ ਕਿ ਜੋ ਨਿਰਦੋਸ਼ਾਂ ਨੂੰ ਜਿਨ੍ਹਾਂ ਨੇ ਸ਼ਹੀਦ ਕੀਤਾ ਹੈ, ਮੌਤ ਦੇ ਘਾਟ ਉਤਾਰਿਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਹੋਰ ਵੀ ਜ਼ਿਆਦਾ ਪੁਖਤਾ ਤਰੀਕੇ ਦੇ ਨਾਲ ਇਹ ਸਾਰੀ ਸੁਰੱਖਿਆ ਦੇ ਪ੍ਰਬੰਧ ਕੀਤੇ ਜਾਣ। ਸਾਰੇ ਵੱਧ ਤੋਂ ਵੱਧ ਜਿੰਨੀ ਨਿੰਦਾ ਕਰੀਏ, ਮੇਰੇ ਪਾਸ ਅੱਖਰ ਨਹੀਂ ਉਹਨਾਂ ਦੇ ਕਿਹੜੇ ਲਫ਼ਜ਼ਾਂ ਦੇ ਵਿੱਚ ਉਹਨਾਂ ਦੀ ਨਿੰਦਾ ਕੀਤੀ ਜਾ ਸਕੇ। ਜਿੰਨਾ ਨਿੰਦਾ ਕੀਤੀ ਜਾ ਸਕੇ ਉਨੀ ਥੋੜ੍ਹੀ ਹੈ। ਔਰ ਅੱਜ ਤੋਂ ਪੱਚੀ ਸਾਲ ਪਹਿਲਾਂ ਦੋ ਹਜ਼ਾਰ ਦੇ ਵਿੱਚ ਛੱਤੀ ਸਿੰਘਪੁਰਾ ਵਿੱਚ ਛੱਤੀ ਸਿੱਖਾਂ ਨੂੰ ਇਕੱਠੇ ਕਰਕੇ ਸਾਰੇ ਪਿੰਡ ਦੇ ਸਿੱਖਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ, ਸ਼ਹੀਦ ਕੀਤਾ ਗਿਆ ਸੀ। ਉਹਨੂੰ ਵੀ ਅੱਜ ਯਾਦ ਕਰੇ ਬਿਨਾਂ ਅਸੀਂ ਰਹਿ ਨਹੀਂ ਸਕਦੇ। ਉਹਨਾਂ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੋਪੜ ਬੇਲਾ ਚੌਕ ਦੇ ਵਿੱਚ ਜੋ ਇਹ ਜਹਾਲਤ ਦਿਖਾਈ ਹੈ ਉਗਰਵਾਦੀਆਂ ਨੇ ਔਰ ਇਹ ਇੰਨਾ ਬਰੂਟਲੀ ਮਰਡਰ ਕੀਤਾ ਹੈ, ਖਾਸ ਕਰਕੇ ਉਦੋਂ ਜਦੋਂ ਕਿ ਉਹਨਾਂ ਨੇ ਇਹ ਗੱਲ ਪੁੱਛ ਕੇ ਵੀ ਤੁਸੀਂ ਕਿਹੜੀ ਜਾਤੀ ਨੂੰ ਜਾਂ ਧਰਮ ਵਿਸ਼ੇਸ਼ ਨੂੰ ਬਿਲੋਂਗ ਕਰਦੇ ਹੋ, ਤੇ ਉਹਨਾਂ ਨੂੰ ਕੱਢ-ਕੱਢ ਕੇ ਗੋਲੀਆਂ ਮਾਰੀਆਂ ਔਰ ਇੰਨੀ ਨਿਰਦੈਤਾ ਨਾਲ ਉਹਨਾਂ ਨੂੰ ਮਾਰਿਆ ਗਿਆ ਕਿ ਉਹ ਇਹ ਸਾਡੇ ਵਿੱਚ ਇਹ ਫੈਲਾਣਾ ਚਾਹੁੰਦੇ ਹੈਗੇ, ਆਤੰਕ ਫੈਲਾਣਾ ਚਾਹੁੰਦੇ ਆ। ਮੈਂ ਇਸ ਗੱਲ ਤੋਂ ਅਸੀਂ ਬਹੁਤ ਹੈਰਾਨ ਆ ਕਿ ਸਾਡੇ ਦੇਸ਼ ਦੀ ਸੁਰੱਖਿਆ ਕਿੱਥੇ ਗਈ। ਉਹ ਜਿਹੜੇ ਇਹ ਕਹਿੰਦੇ ਸੀ ਵੀ ਚੱਪੇ ਚੱਪੇ ਤੇ ਸਾਡੇ ਕੋਲ ਬੰਦਾ ਬੈਠਾ ਹੈ ਤੇ ਅਸੀਂ ਉੱਥੇ ਤਿੰਨ ਸੌ ਸੱਤਰ ਧਾਰਾ ਹਟਾ ਦਿੱਤੀ ਹੋਈ ਹੈ ਤੇ ਹੁਣ ਉੱਥੇ ਬਿਲਕੁਲ ਸ਼ਾਂਤੀ ਹੈ, ਦੇਸ਼ ਦਾ ਕੋਈ ਵੀ ਬੰਦਾ ਜਾ ਕੇ ਹੁਣ ਉੱਥੇ ਪ੍ਰਾਪਰਟੀ ਪਰਚੇਜ਼ ਕਰ ਸਕਦਾ ਹੈ। ਪਰ ਸਾਨੂੰ ਤਾਂ ਇਹ ਲੱਗਦਾ ਵੀ ਉੱਥੇ ਬਿਲਕੁਲ ਅਜੇ ਵੀ ਇਹ ਉਹੀ ਕੁਝ ਚੱਲ ਰਿਹਾ ਜੋ ਪਹਿਲਾਂ ਚੱਲ ਰਿਹਾ ਸੀ। ਇਹ ਦਾ ਕੋਈ ਸੋਲੂਸ਼ਨ ਸਰਕਾਰ ਕੋਲ ਹੈ ਹੀ ਨਹੀਂ। ਇੰਨੀ ਦੇਰ ਤੋਂ ਉੱਥੇ ਚੱਲ ਰਿਹਾ, ਅਰਬਾਂ ਰੁਪਇਆ ਦੇਸ਼ ਦਾ ਖਰਾਬ ਹੋ ਚੁੱਕਿਆ, ਪਰ ਕੰਟਰੋਲ ਉਹਦੇ ਤੇ ਕੋਈ ਨਹੀਂ ਹੋਇਆ। ਕਿਆ ਇਸ ਅਸੀਂ ਇਸ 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 ਉਸੇ ਦੀ ਜੀਵਾਂਗੇ ਕਿ ਅਸੀਂ ਡਰ 'ਚ ਹੀ ਰਵਾਂਗੇ ਵੀ ਜਾਤੀ ਵਿਸ਼ੇਸ਼ ਤੇ ਜਾ ਕੇ ਹੀ ਹਮਲੇ ਹੁੰਦੇ ਆ ਉੱਥੇ ਤੇ ਉੱਥੇ ਕੋਈ ਕੰਟਰੋਲ ਨਹੀਂ ਹੈਗਾ? ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਇਹ ਬੰਦਿਆਂ ਨੂੰ ਪਕੜ ਕੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਔਰ ਪਬਲਿਕਲੀ ਫਾਂਸੀ ਹੋਵੇ, ਤਾਂ ਕਿ ਲੋਕਾਂ ਦੇ ਮਨ 'ਚੋਂ ਇਹ ਡਰ ਜਿਹੜਾ ਖਤਮ ਹੋਵੇ ਵੀ ਅਸੀਂ ਇਸ ਦੇਸ਼ ਵਿੱਚ ਆਜ਼ਾਦੀ ਨਾਲ ਤੇ ਬਿਲਕੁਲ ਨਿਰਭੈਤਾ ਨਾਲ ਜੀ ਸਕਦੇ ਹਾਂ। ਇਹ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਸਾਰੇ ਜਿੰਨੇ ਵੀ ਵਰਕਰ ਇਕੱਠੇ ਹੋਏ ਨੇ, ਉਹਨਾਂ ਵੱਲੋਂ ਇਹ ਰੋਸ ਮਾਰਚ ਜਿਹੜਾ ਕੱਢਿਆ ਜਾ ਰਿਹਾ, ਅਸੀਂ ਇਹਨਾਂ ਦੇ ਨਾਲ ਹੈ। ਅਸੀਂ ਸਰਕਾਰ ਕੋਲੋਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਔਰ ਪਬਲਿਕਲੀ ਹੋਣੀ ਚਾਹੀਦੀ।
ਪਹਿਲਾਂ ਜੋ ਪਹਿਲਗਾਂਵ 'ਚ ਸਤਾਈ ਅਠਾਈ ਨਿਰਦੋਸ਼ ਵਿਅਕਤੀਆਂ ਦੀ ਜਿਹੜੀ ਹੱਤਿਆ ਕੀਤੀ ਗਈ ਹੈ, ਉਹਦੇ ਲਈ ਜਿੱਥੇ ਸਮੁੱਚੇ ਦੇਸ਼ ਵਾਸੀਆਂ ਦੇ ਮਨ 'ਚ ਬਹੁਤ ਗੁੱਸਾ ਹੈ, ਸਮੁੱਚੇ ਦੇਸ਼ ਵਾਸੀਆਂ ਦੇ ਮਨ 'ਚ ਬੜਾ ਅਫਸੋਸ ਹੈ, ਉਸ ਤਰ੍ਹਾਂ ਹੀ ਸਾਰੇ ਪੰਜਾਬ 'ਚ ਸਾਰੇ ਪੰਜਾਬੀਆਂ ਦੇ ਮਨ ਵਿੱਚ ਵੀ ਬੜਾ ਰੋਸ ਹੈ। ਔਰ ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਰੋਪੜ ਇਕਾਈ ਵੱਲੋਂ ਸ਼ਹਿਰ ਦੇ ਬੇਲਾ ਚੌਂਕ 'ਚ ਕੈਂਡਲ ਮਾਰਚ ਕਰਕੇ ਉਹਨਾਂ ਨਿਰਦੋਸ਼ ਨਿਹੱਥੇ ਲੋਕਾਂ ਨੂੰ ਸ਼ਰਧਾਂਜਲੀ ਭੇਂਟ ਕਰ ਰਹੇ ਹਾਂ, ਜਿਨ੍ਹਾਂ ਨੇ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਆਪਣੀ ਕੁਰਬਾਨੀ ਦਿੱਤੀ ਹੈ, ਔਰ ਉਹਨਾਂ ਦਹਿਸ਼ਤਗਰਦਾਂ ਦੇ ਵਿਰੁੱਧ ਜਿਨ੍ਹਾਂ ਨੇ ਇਨਸਾਨੀਅਤ ਨੂੰ ਸ਼ਰਮਿੰਦਾ ਕੀਤਾ ਨਿਹੱਥੇ ਲੋਕਾਂ ਨੂੰ ਮਾਰ ਕੇ, ਉਹਨਾਂ ਨੂੰ ਵੀ ਜਿਹੜੀ ਹੈ ਅਸੀਂ ਉਹਨਾਂ ਦੇ ਵਿਰੁੱਧ ਇਹ ਰੋਸ ਪ੍ਰਦਰਸ਼ਨ ਵੀ ਕਰ ਰਹੇ ਹਾਂ। ਔਰ ਅਸੀਂ ਕੇਂਦਰ ਸਰਕਾਰ ਤੋਂ ਇਹ ਮੰਗ ਵੀ ਕਰਦੇ ਹਾਂ ਕਿ ਬੜੀ ਹੈਰਾਨੀ ਦੀ ਗੱਲ ਹੈ ਕਿ ਜਦੋਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਆਪੋਜੀਸ਼ਨ 'ਚ ਸੀਗੇ, ਉਦੋਂ ਤਾਂ ਇਹ ਗੱਲ ਕਰਦੇ ਸੀ ਕਿ ਜਿਹੜੀ ਆ ਪਾਕਿਸਤਾਨ ਦਾ ਬਾਰਡਰ ਹੈ, ਇਹ ਸਾਰਾ ਬਾਰਡਰ ਜਿਹੜਾ ਉਹ ਸੀਲ ਹੈ, ਸਾਰਾ ਬਾਰਡਰ ਸਾਡੇ ਦੇਸ਼ ਦੀਆਂ ਫੌਜਾਂ ਦੇ ਕੰਟਰੋਲ 'ਚ ਹੈ। ਫਿਰ ਇੰਨੀ ਸੁਰੱਖਿਆ 'ਚ ਕਮੀ ਕਿਉਂ ਕਿ ਤਿੰਨ ਬੰਦੇ ਪਾਕਿਸਤਾਨ ਤੋਂ ਆਉਂਦੇ ਆ, ਆ ਕੇ ਧੜਾਧੜ ਗੋਲੀਆਂ ਚਲਾ ਕੇ ਵਾਪਸ ਚਲੇ ਜਾਂਦੇ ਆ, ਕੋਈ ਉਹ ਫੜ ਨਹੀਂ ਹੁੰਦੇ? ਔਰ ਅੱਜ ਦੇ ਇਸ ਦਿਨ ਨੇ ਉਹ ਵੀਹ ਮਾਰਚ ਦੋ ਹਜ਼ਾਰ ਸਨ ਦੀ ਪੱਚੀ ਸਾਲ ਪੁਰਾਣੀ ਗੱਲ ਵੀ ਸਾਨੂੰ ਯਾਦ ਕਰਾ ਦਿੱਤੀ ਹੈ, ਜਦੋਂ ਪੈਂਤੀ ਨਿਰਦੋਸ਼ ਸਿੱਖਾਂ ਨੂੰ ਉਸੇ ਜੇ ਐਂਡ ਕੇ ਦੇ ਵਿੱਚ ਚਿੱਟੀ ਸਿੰਘਪੁਰਾ ਪਿੰਡ 'ਚ ਕੱਢ ਕੇ ਮਾਰ ਦਿੱਤਾ ਗਿਆ ਸੀ। ਪੱਚੀ ਸਾਲ ਬਾਅਦ ਵੀ ਸਾਡੇ ਦੇਸ਼ ਦੀ ਸੁਰੱਖਿਆ ਦਾ ਇਹ ਹਾਲ ਹੈ, ਇੱਥੇ ਸਾਨੂੰ ਬਹੁਤ ਅਫਸੋਸ ਹੈ।
ਮੈਂ ਇਹ ਕਹਿਣਾ ਚਾਹੁੰਦਾ ਕਿ ਵੀ ਜਿਹੜੀ ਇਹ ਹਰਕਤ ਪਾਕਿਸਤਾਨ ਨੇ ਕੀਤੀ ਹੈ, ਉਹਨਾਂ ਨੇ ਐਸੀ ਘਟੀਆ ਹਰਕਤ ਕੀਤੀ ਹੈ, ਉਹਨਾਂ ਨੇ ਨਾ ਸਿਰਫ ਪੰਜਾਬ ਨੂੰ, ਹਿੰਦੁਸਤਾਨ ਨੂੰ, ਬਲਕਿ ਉਹਨਾਂ ਨੇ ਆਪਣੇ ਹੀ ਕਸ਼ਮੀਰੀ ਭਾਈਆਂ ਨੂੰ ਇੱਕ ਉਹਨਾਂ ਦੇ ਬਿਜ਼ਨਸ ਤੋਂ ਵੀ ਵਾਂਝਾ ਕਰਤਾ, ਕਿਉਂਕਿ ਜਿਹੜਾ ਕਸ਼ਮੀਰ ਘਾਟੀ ਹੈ, ਪਹਿਲਗਾਮ ਹੈ, ਇਹ ਇੱਕ ਟੂਰਿਸਟ ਹੱਬ ਸੀ। ਉਹਨਾਂ ਦੀ ਸਾਰੀ ਕਮਾਈ ਟੂਰਿਸਟਾਂ ਦੇ ਸਿਰ ਤੇ ਸੀ, ਕਿਉਂਕਿ ਹੁਣ ਯਾਤਰਾ ਵੀ ਅਮਰਨਾਥ ਜੀ ਦੀ ਯਾਤਰਾ ਸ਼ੁਰੂ ਹੋਣ ਵਾਲੀ ਸੀ। ਇਸ ਕਰਕੇ ਉਹਨਾਂ ਨੇ ਜਿਹੜੀ ਇਹ ਘਿਨਾਉਣੀ ਹਰਕਤ ਕੀਤੀ ਹੈ, ਇਹਦਾ ਸਾਰਾ ਹੀ ਹਿੰਦੁਸਤਾਨ ਵਿਰੋਧ ਕਰਦਾ ਹੈ। ਇਹਦੇ 'ਚ ਉਹਨਾਂ ਨੇ ਫਿੱਕ ਪਾਉਣ ਦੀ ਜੋ ਕੋਸ਼ਿਸ਼ ਕੀਤੀ ਹੈ, ਉਹਦੇ ਮਨਸੂਬੇ ਕਾਮਯਾਬ ਨਹੀਂ ਹੋਣਗੇ। ਔਰ ਅਸੀਂ ਇਸ ਗੱਲ ਦਾ ਸਰਕਾਰਾਂ ਨੂੰ ਕਹਿੰਦੇ ਆ ਕਿ ਵੀ ਉਹਨਾਂ ਦਾ ਜੜ ਤੋਂ ਖਾਤਮਾ ਕਰਨ, ਤਾਂ ਕਿ ਸਾਰੇ ਹਿੰਦੁਸਤਾਨ 'ਚ ਸ਼ਾਂਤੀ ਵਰਗਾ ਮਾਹੌਲ ਬਣਿਆ ਰਹੇ। ਧੰਨਵਾਦ।
ਅੱਜ ਦਾ ਜਿਹੜਾ ਇਹ ਕੈਂਡਲ ਮਾਰਚ ਆ, ਸਾਡੇ ਡਿਸਟ੍ਰਿਕਟ ਯੂਥ ਕਾਂਗਰਸ ਕਮੇਟੀ ਨੇ ਇਹ ਰੱਖਿਆ। ਅੱਜ ਇਹ ਜਿਹੜਾ ਕੈਂਡਲ ਮਾਰਚ ਕਰਨ ਦਾ ਮਕਸਦ ਹੈ, ਉਹ ਜੋ ਇੱਕ ਘਿਨਾਉਣੀ ਹਰਕਤ ਇੱਕ ਅੱਤਵਾਦੀਆਂ ਨੇ ਕੀਤੀ ਹੈ ਸਾਡੇ ਪਹਿਲਗਾਮ ਦੇ ਵਿੱਚ, ਕਸ਼ਮੀਰ 'ਚ, ਉਹ ਬੜੀ ਇੱਕ ਮੰਦਭਾਗੀ ਘਟਨਾ ਹੈ। ਔਰ ਪੰਜਾਬ ਦੀ ਕਾਂਗਰਸ, ਆਲ ਇੰਡੀਆ ਦੀ ਕਾਂਗਰਸ ਤੇ ਸਾਡੀ ਡਿਸਟ੍ਰਿਕਟ ਯੂਥ ਕਾਂਗਰਸ ਇਹ ਇਸ ਨੂੰ ਬਹੁਤ ਇਹਦੇ ਜਿੰਨੀ ਵੀ ਇਹਦੀ ਅਸੀਂ ਨਿਖੇਧੀ ਕਰ ਸਕੀਏ, ਉਹ ਘੱਟ ਹੈ। ਔਰ ਜਿਹੜੀ ਅਸੀਂ ਇਹਦੀ ਤੁਸੀਂ ਸਜ਼ਾ ਦੀ ਗੱਲ ਕੀਤੀ ਹੈ, ਅੱਤਵਾਦ ਦੀ ਸਜ਼ਾ ਤਾਂ ਦੇਖੋ ਮੌਤ ਹੀ ਹੈ।
ਔਰ ਜਿਹੜਾ ਅੱਤਵਾਦ ਹੈ, ਉਹਨੂੰ ਖਤਮ ਕਰਨ ਵਾਸਤੇ ਦੇਖੋ, ਅਸੀਂ ਕੁਰਬਾਨੀਆਂ ਵੀ ਸਾਡੇ ਬਹੁਤ ਦਿੱਤੀਆਂ ਨੇ, ਪੰਜਾਬ ਨੇ ਵੀ ਦਿੱਤੀਆਂ ਔਰ ਸਾਡੇ ਦੇਸ਼ ਨੇ ਵੀ ਦਿੱਤੀਆਂ, ਸਾਡੇ ਵੱਡੇ ਲੀਡਰਾਂ ਨੇ ਵੀ ਦਿੱਤੀਆਂ, ਪਰ ਇਸ ਅੱਤਵਾਦ ਨੂੰ ਖਤਮ ਕਰਨ ਵਾਸਤੇ ਸਾਨੂੰ ਮਜ਼ਬੂਤੀ ਦੇ ਨਾਲ ਜਿਹੜਾ ਹੈ ਕਦਮ ਚੱਕਣਾ ਪਊਗਾ। ਔਰ ਉਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ, ਸਾਨੂੰ ਜਿਹੜਾ ਸਾਡਾ ਆਪਣਾ ਭਾਈਚਾਰਾ ਹੈ ਉਹ ਕਾਇਮ ਰੱਖਣਾ ਪਊਗਾ, ਕਿਉਂਕਿ ਤੁਸੀਂ ਦੇਖੋਗੇ ਜਦੋਂ ਕਸ਼ਮੀਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਾਡੀ ਜਿਹੜੀ ਹੈਗੀ ਉੱਥੋਂ ਦੀ ਮੈਜੋਰਟੀ ਕਮਿਊਨਿਟੀ, ਮੁਸਲਿਮ ਕਮਿਊਨਿਟੀ ਨੇ ਹਰ ਇੱਕ ਬੰਦੇ ਦਾ ਸਾਥ ਦਿੱਤਾ ਔਰ ਖੁੱਲ੍ਹ ਕੇ ਸੜਕਾਂ ਤੇ ਆਏ ਆ ਔਰ ਬੰਦ ਰੱਖਿਆ ਕਸ਼ਮੀਰ ਨੂੰ। ਇਹ ਇੱਕ ਬੜਾ ਵੱਡਾ ਮੈਸੇਜ ਆ ਉਸ ਅੱਤਵਾਦ ਨੂੰ ਔਰ ਮੂੰਹ ਤੇ ਚਪੇੜ ਹੈ, ਕਿਉਂਕਿ ਉਹ ਇਹ ਅੱਤਵਾਦ ਜਿਹੜਾ ਹੈਗਾ ਇਹ ਦੇਸ਼ ਦੇ ਵਿੱਚ ਵੰਡੀਆਂ ਪਾਉਣ ਵਾਸਤੇ ਇਹ ਜਿਹੜੇ ਅੱਤਵਾਦੀ ਇਦਾਂ ਦੀਆਂ ਘਿਨਾਉਣੀਆਂ ਹਰਕਤਾਂ ਕਰਦੇ ਆ। ਪਰ ਸਾਡੇ ਦੇਸ਼ ਦੇ ਲੋਕਾਂ ਨੇ, ਖਾਸ ਕਰਕੇ ਕਸ਼ਮੀਰ ਦੇ ਲੋਕਾਂ ਨੇ ਇਹ ਦਿਖਾ ਦਿੱਤਾ ਵੀ ਜਿਹੜਾ ਹੈਗਾ ਇਹਨਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਣੇ। ਸਾਡੀ ਦੇਸ਼ ਦੀ ਅਖੰਡ ਏਕਤਾ ਦੇ ਅਖੰਡਤਾ ਨੂੰ ਨਹੀਂ ਕੋਈ ਖਤਰਾ ਤੇ ਨਾ ਹੀ ਸਾਡੇ ਇਹ ਦੇਸ਼ ਦੇ ਵਿੱਚ ਲੋਕਾਂ 'ਚ ਡਿਵੀਜ਼ਨ ਪੈਦਾ ਕਰ ਸਕਦੇ ਆ।
जो कश्मीर के अंदर पहलगाम में जो हमला हुआ है और जिसकी वजह से आज रोपड़ बेला चौक के पास तमाम लोगों के अंदर जिस तरीके से एक गुस्सा है, पाकिस्तान ने जिस तरीके से हरकत की है, आतंकवाद ने जिस तरीके से हरकत की है, मैं इसकी इसकी बड़ी कड़ी निंदा करता हूं। और तकलीफ़ भी बड़ी अंदर से है कि जिन परिवारों में से अट्ठाईस लोग इस दुनिया से चले गए, आज उन लोगों के लिए कैंडल मार्च के लिए हम लोग यहाँ हाजिर हुए हैं, इकट्ठे हुए हैं श्रद्धांजलि देने के लिए। उसमें एक चीज़ है, सबसे ज़्यादा जो तकलीफ़ गुजर रही है वो ये है कि देश के अंदर विदेशी ताकतें जो हैं तोड़ने का काम कर रही हैं, लेकिन भारत जो है टूटने वालों में से नहीं है। हम लोग बड़े स्ट्रांग हैं। मेरी भारत सरकार से भारत सरकार से अपील है इस चीज़ की कि कम से कम एक कड़ा एक्शन लें, कड़ी कार्रवाई करें। पाकिस्तान के जितने भी रास्ते हैं वो सब तरीके से बंद करने चाहिए। और दूसरी चीज़, जो आतंकवाद अगर घुस रहा है किसी भी तरीके से, उनको इतनी कड़ी कार्रवाई कर कर इतनी कड़ी सज़ा देनी चाहिए, उनसे ज़्यादा ना पूछताछ करके तुरंत शूट एंड साइट के ऑर्डर होने चाहिए, ताकि हमारे मुल्क के अंदर जो लोग भी रहते हैं, हिंदू मुस्लिम सिख ईसाई भाईचारे को लेकर, वो सब लोग सेफ रहें और सुरक्षित रहें। क्योंकि ये मुल्क जो है सभी धर्मों का सत्कार करता है। एक लड़का जिसने अपने जान पर खेल कर लोगों की जान बचाई और जान बचाते बचाते वो खुद अपने परिवार का अकेला व्यक्ति जिसका नाम जाकिर हुसैन सी, वो शहीद हो गया। उसने इस चीज़ को बता दिया कि मुसलमान ही नहीं, देश के अंदर सब लोग इस चीज़ की निंदा कर रहे हैं। और जो पहलगाम के अंदर जिस तरीके से घटना बड़े पैमाने पे घट गई, इस घटना से बड़ी शर्मसार वाली बात है कि जो रास्ते हमेशा खुलने वाले थे वो फिर बंद हो गए, वहाँ बेरोज़गारी और बढ़ गई। और जिस तरीके से पहली बार ऐसा हुआ जो कश्मीर के अंदर लोगों ने बाज़ार को बंद किया और अपने कारोबार को बंद कर कर इस चीज़ की निंदा करी। मैं आपके चैनल के माध्यम से कह रहा हूँ कि मोदी सरकार को कड़ा एक्शन लेना चाहिए और कड़ी कार्रवाई करनी चाहिए। और एक छोटी सी एक न्यूज़ और चल रही है, मैं अभी देख रहा था आपसे एक घंटा पहले, तकरीबन एक अपना फौजी भाई है जो किसी तरीके से शायद वो पाकिस्तान की सरहदों में घुस गया है। उन्होंने क्या किया है कि उसकी हाथ पीछे बांधकर और आंखों पे पट्टी बांधकर उसे रखा हुआ है। पाकिस्तान को चाहिए कि वो जिस तरीके से हमारा सैनिक वहाँ पहुँचा है, उसको वापस करें और किसी तरीके की बात है उसको बैठकर बात करें, लेकिन कोई भी आतंकी हमला या कोई भी जवाब ये हम बिल्कुल बर्दाश्त नहीं करेंगे, बिल्कुल भी नहीं सर।
क्या नाम है?
मेरा नाम मोहम्मद आसिफ है।